ਨੀ ਕੁੜੀਏ ਮਨੂ, ਇੱਧਰ ਆ।
ਜਾ ਪੁੱਤ, ਗੱਲ ਸੁਣ, ਤੈਨੂੰ ਹਾਕ ਮਾਰਦੀ ਤੇਰੀ ਮਾਂ।
ਮੈਂ ਨਹੀਂ ਜਾਂਦੀ ਦਾਦੀ, ਮੰਮੀ ਤਾਂ ਉਦੋਂ ਹੀ ਹਾਕ ਮਾਰਦੀ ਜਦੋਂ ਕੋਈ ਗੱਲ ਹੁੰਦੀ ਆ। ਮੇਰੀ ਗੱਲ ਸੁਣ ਦਾਦੀ, ਫਿਰ ਅੱਗੇ ਕੀ ਹੋਇਆ ਸੀ?
ਪੁੱਤ, ਅੱਗੇ ਤੈਨੂੰ ਕੀ ਦੱਸਾਂ, ਬਸ ਸਾਰਾ ਸਰੀਕਾ ਕਬੀਲਾ ਇੱਕੋ ਹੀ ਗੱਲ ਫੜ ਲਈ, ਇਹਦੇ ਕੋਲੇ ਨਹੀਂ ਬੈਠਣਾ, ਨੂੰਹ ਧੀ ਨੇ ਇਹਦੇ ਕੋਲੇ ਨਹੀਂ ਜਾਣਾ। ਇੱਥੋਂ ਤੱਕਰ ਸੀ ਜੇ ਕਿਸੇ ਦੇ ਸੀਖਾਂ ਵਾਲੀ ਡੱਬੀ ਨੂੰ ਧਾਰੀ ਨੂੰ ਵਗ ਜਾਂਦੀ ਨਾ, ਤਾਂ ਬੁੜੀਆਂ ਵੀ ਘੁੰਡ ਕੱਢ ਲੈਂਦੀਆਂ ਸੀ ਮੈਥੋਂ। ਮੈਨੂੰ ਬੁਲਾਉਣਾ ਤਾਂ ਕੀ, ਚੀਜ਼ ਤੋਂ ਪਹਿਲਾਂ ਹੀ ਦੂਰ ਪਾਸੇ ਪਾਸਾ ਕਰਕੇ ਖੜ ਜਾਂਦੀਆਂ, ਪੁੱਠਾ ਹੱਥ ਕਰਕੇ, ਹੈ ਹੀ ਨਹੀਂ ਸਾਡੇ ਤਾਂ।
ਪਰ ਦਾਦੀ, ਤੁਸੀਂ ਤਾਂ ਕੁਝ ਗਲਤ ਕੀਤਾ ਹੀ ਨਹੀਂ ਸੀ।
ਪੁੱਤ, ਗਲਤ ਕਿਉਂ ਨਹੀਂ ਸੀ ਕੀਤਾ? ਜਦੋਂ ਮੈਂ ਭੱਜ ਕੇ ਵਿਆਹ ਹੀ ਕਰਾ ਲਿਆ, ਐਦੂ ਤੋਂ ਦੀ ਕੀ ਗਲਤ ਹੋਊ? ਅਗਲਾ ਕਹਿੰਦਾ ਜਿਹੀ ਜਿਹੀ ਨੂੰ ਆਪ ਨੂੰ ਮੱਤ ਹੈ, ਉਹੀ ਜਿਹੀ ਸਾਡੇ ਜਵਾਕਾਂ ਨੂੰ ਮੱਤ ਆਊਗੀ ਦੇਖ ਕੇ। ਇਹੀ ਤਾਂ ਕਹਿੰਦੇ ਹੁੰਦੇ ਆ, ਜਿਹੀ ਜਿਹੀ ਬੈਠਣੀ ਉਹੀ ਜਿਹੀ ਸੋਬਤ ਆ ਜਾਂਦੀ ਫਿਰ।
ਦਾਦੀ, ਫਿਰ ਅੱਗੇ ਕੀ ਹੋਇਆ?
ਪੁੱਤ, ਅੱਗੇ ਤਾਂ ਬਹੁਤ ਮਾੜਾ ਹੋਇਆ। ਮੇਰੇ ਸਿਰ ਤੇ ਮੇਰੀ ਸੱਸ ਨਹੀਂ ਸੀ, ਇਕੱਲਾ ਸਹੁਰਾ ਸੀ। ਧੀਏ, ਜਦੋਂ ਮੇਰਾ ਸਹੁਰਾ ਮੁੱਕਿਆ, ਸੱਥਰ ਤੇ ਬੈਠਣ ਕੋਈ ਬੁੜੀ ਤੱਕਰ ਨਹੀਂ ਆਈ। ਮੈਂ ਇਕੱਲੀ ਬੈਠੀ, ਇਕੱਲੀ ਬੈਠੀ ਮੈਂ ਰੋਈ ਗਈ। ਇੱਕ ਮੇਰਾ ਸਹਾਰਾ ਮੇਰਾ ਸਹੁਰਾ ਹੀ ਸੀ, ਜਿਹੜਾ ਮੈਨੂੰ ਮਾਂ ਦਾ ਪਿਆਰ ਵੀ, ਪਿਓ ਦਾ ਪਿਆਰ ਵੀ, ਭਾਈਆਂ ਵਾਲਾ ਵੀ ਦੁੱਖ ਸੁੱਖ ਮੇਰੇ ਨਾਲ ਮੇਰਾ ਸਹੁਰਾ ਹੀ ਸੀ, ਮੇਰੇ ਸਿਰ ਤੇ ਹੱਥ ਰੱਖਣ ਵਾਲਾ। ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਧੀਏ, ਜਿਹੜੀਆਂ ਮੁਸੀਬਤਾਂ ਮੈਂ ਝੱਲੀਆਂ ਨਾ, ਮੈਨੂੰ ਪਤਾ ਹੈ, ਉਹ ਮੇਰੀ ਇੱਕ ਗਲਤੀ ਕਰਕੇ ਮੈਂ ਅੱਜ ਤੱਕਰ ਲੋਕਾਂ ਦੇ ਮਿਹਣੇ ਤਾਨੇ ਸੁਣਦੀ ਹਾਂ।
ਦਾਦੀ, ਜਦੋਂ ਤੁਹਾਡੇ ਸਹੁਰੇ ਦੀ ਡੈਥ ਹੋ ਗਈ, ਫਿਰ ਕੀ ਹੋਇਆ?
ਪੁੱਤ, ਫੇਰ।